ਭਾਈ ਸਾਹਿਬ ਦੇ ਭਰਾ ਨੂੰ ਫੜਿਆ, ਹਰਪ੍ਰੀਤ ਸਿੰਘ ਨੂੰ, ਕਿ ਤੁਹਾਨੂੰ ਲੱਗਦਾ ਉਹ ਨਸ਼ੇ ਕਰਦਾ ਹੋਊਗਾ? ਝੋਟੇ ਵਰਗਾ ਸਰੀਰ ਪਿਆ, ਝੋਟੇ ਵਰਗਾ, ਠੀਕ ਆ ਨਾ? ਤੇ ਸਰੀਰ ਵੇਖੋ ਤੁਸੀਂ, ਕੱਦ ਕਾਠ ਵੇਖੋ, ਸਰੀਰ ਵੇਖੋ, ਐਂ ਝੋਟੇ ਵਰਗਾ। ਆਖੇ ਉਹ ਆਈਸ ਖਾਂਦਾ, ਕੋਈ ਪਤਾ ਨਹੀਂ ਕਿਹੜੀ ਡਰੱਗ ਆ ਕੋਈ ਨਵੀਂ। ਹੋ ਸਕਦਾ ਐਵੇਂ? ਕਦੇ ਵੀ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਤੇ ਜਦੋਂ ਬਦਨਾਮੀ ਕਰਨੀ ਹੋਵੇ ਨਾ ਕਿਸੇ ਬੰਦੇ ਦੀ, ਉਹਨਾਂ ਨੂੰ ਪਤਾ ਸੀ ਵੀ ਅੰਮ੍ਰਿਤਪਾਲ ਆ ਜਿਹੜਾ, ਇਹ ਨਸ਼ੇ ਦਾ ਬੜਾ ਵਿਰੋਧੀ ਆ, ਵੀ ਨੌਜਵਾਨਾਂ ਦਾ ਚਿੱਟਾ ਬੜਾ ਛਡਾਇਆ ਇਹਨੇ, ਠੀਕ ਆ ਨਾ? ਤੇ ਉਹਨਾਂ ਨੂੰ ਪਤਾ ਸੀ ਵੀ ਇਸ ਬੰਦੇ ਨੂੰ ਲੋਕੀ ਚਾਹੁੰਦੇ ਆ, ਘਰ ਘਰ ਵਿੱਚ ਮਾਵਾਂ ਬਹੁਤ ਪਿਆਰ ਕਰਦੀਆਂ, ਜਿਹੜੇ ਨੌਜਵਾਨ ਚਿੱਟੇ ਤੋਂ ਦੂਰ ਹੋ ਕੇ ਸਿੱਖੀ ਨਾਲ ਜੁੜੇ ਆ। ਤੇ ਹੋਇਆ ਕਿ ਉਹਨਾਂ ਨੂੰ ਪਤਾ ਲੱਗਾ ਵੀ ਇਹ ਤਾਂ ਨਸ਼ੇ ਦਾ ਵਿਰੋਧੀ ਆ ਭਾਈ ਸਾਹਿਬ, ਇਹਨੂੰ ਬਦਨਾਮ ਕਰ ਲਈ, ਇਹਦੇ ਭਰਾ ਦੇ ਹੀ ਹੁਣ ਕੋਈ ਨਾ ਕੋਈ ਕੁੰਡੀ ਅੜਾਓ। ਤੇ ਉਹ ਬਸ ਗੱਲ ਉਹੀ ਕੀਤੀ ਵੀ ਭਾਈ ਸਾਹਿਬ ਦੇ ਭਰਾ ਦੇ ਹੀ ਆਈਸ ਦਾ, ਡਰੱਗ ਦਾ ਰਲ ਮਿਲ ਕੇ ਗੰਢ ਤੁੱਪ ਕਰਕੇ, ਤੁਹਾਨੂੰ ਪਤਾ ਸਾਰਾ ਕੁਛ ਹੀ ਚੱਲਦਾ। ਤੇ ਉਹਦੇ ਤੇ ਆਈਸ ਦਾ ਪਤਾ ਵੀ 4 ਗ੍ਰਾਮ ਆਈਸ ਫੜੀ ਗਈ। ਅੰਮ੍ਰਿਤਸਰ ਛੱਡ ਕੇ ਲੁਧਿਆਣਿਓਂ ਲੈਣ ਆਇਆ। ਐ ਵੱਡੇ ਰੋਡ ਦੇ ਉੱਤੇ ਇਹ ਗੱਡੀ ਖਿਲਾਰੀ ਸੀ, ਸਰੀਰ ਨੂੰ ਤੋੜ ਲੱਗੀ ਸੀ ਕਿ ਲਾਉਣ ਲੱਗੇ ਸੀ। ਬੜਾ ਕੁਝ ਨਿਕਲਿਆ ਵੀ ਤੁਹਾਨੂੰ ਪਤਾ ਅੱਗੇ ਕਿਹੜਾ ਨਹੀਂ ਇਹ ਕੰਮ ਵੀ ਝੂਠਾ। ਝੂਠੇ ਪਰਚੇ ਕਿੰਨੇ ਹੁੰਦੇ ਆ ਪੰਜਾਬ 'ਚ, ਝੂਠੇ ਕੇਸ ਕਿੰਨੇ ਹੁੰਦੇ ਆ, ਪਤਾ ਹੀ ਆ ਤੁਹਾਨੂੰ। ਚਲੋ ਠੀਕ ਆ, ਜਿੱਥੇ ਨਿਆਂ ਹੁੰਦਾ ਵਧੀਆ, ਚੰਗੀ ਗੱਲ ਆ ਜਦੋਂ ਨਿਆਂ ਹੁੰਦਾ। ਬਾਹਲਾ ਤਾਂ ਪਤਾ ਹੀ ਆ ਨਾ ਤੁਹਾਨੂੰ। ਠੀਕ ਹੈ ਨਾ, ਨਸ਼ੇ ਵਾਲੇ ਬੰਦੇ ਦਾ ਤਾਂ ਉਦੋਂ ਹੀ ਪਤਾ ਲੱਗ ਜਾਂਦਾ ਇੱਕ ਮਿੰਟ 'ਚ ਹੀ। ਹਾਂ, ਉਹਦੇ ਸਰੀਰ ਤੋਂ। ਮੈਂ ਗਾਡਰ ਵਰਗਾ ਸਰੀਰ ਪਿਆ, ਗਾਡਰ ਵਰਗਾ ਸਰੀਰ, ਠੀਕ ਹੈ ਨਾ? ਤੇ ਮੰਜੇ ਵਰਗੀ ਛਾਤੀ ਚੌੜੀ ਪਈ ਆ, ਤੇ ਅਖੇ ਵੀ ਨਸ਼ੇ ਕਰਦਾ ਉਹ ਤਾਂ। ਕਮਾਲ ਆ ਯਾਰ। ਐ ਬਦਨਾਮੀਆਂ, ਐ ਬਦਨਾਮੀਆਂ ਕਰਦੇ ਆ ਵੀ ਲੋਕਾਂ ਦੇ ਮਨੋਂ ਲਹਿ ਜਾਊਗਾ। ਹੈਂ, ਲੋਕੀ ਪਿਆਰ ਬੜਾ ਕਰਦੇ ਆ। ਐਮਪੀ ਕਿਵੇਂ ਬਣ ਗਿਆ? ਕਰ ਦੋ ਬਾਬੇ ਸ਼ੇਅਰ ਮੇਰੇ ਭਰਾ ਸਾਰੇ। ਹਾਂਜੀ, ਇਹ ਗਾਡਰ ਵਰਗੇ ਸਰੀਰ ਦੇ ਉੱਤੇ ਬੜੀਆਂ ਤੋਹਮਤਾਂ ਲੱਗਦੀਆਂ। ਹੈਂ, ਇਹ ਵੇਖਿਆ ਨਾ ਝੋਟਾਂ ਪੈਲਾਂ ਪਾਉਂਦਾ ਜਦੋਂ, ਐ ਹਾਥੀ ਝੂਮਦਾ ਹੁੰਦਾ, ਹਾਥੀ ਜਾਂਦਾ ਹੁੰਦਾ, ਐ ਤੁਰਦਾ ਸੀ, ਐਡਾ ਵਧੀਆ ਸਰੀਰ।
ਬਾਕੀ ਸੰਗਤ ਸਾਰਾ ਕੁਝ ਜਾਣਦੀ ਆ ਬਾਬਿਓ, ਸਾਰੀ ਕੁਝ ਸੰਗਤ ਜਾਣਦੀ ਆ, ਕੋਈ ਅਣਜਾਣ ਥੋੜ੍ਹਾ ਲੋਕੀ ਹੁਣ। ਲੋਕਾਂ ਨੂੰ ਸਾਰਾ ਪਤਾ ਬਾਬਿਓ, ਹੁਣ ਸੱਚ ਝੂਠ ਦਾ ਸਭ ਕੁਝ ਪਤਾ। ਜਿਹੜੇ ਵਿਰੋਧੀ ਆ ਉਹ ਤਾਂ ਚਾਹੁੰਦੇ ਹੀ ਆ, ਉਹਨਾਂ ਨੂੰ ਤਾਂ ਸਗੋਂ ਮੌਕਾ ਮਿਲ ਗਿਆ ਵਿਰੋਧੀਆਂ ਨੂੰ ਤਾਂ ਬੋਲਣ ਦਾ, ਵੀ ਉਹਨਾਂ ਨੂੰ ਤਾਂ ਕੋਈ 5-7 ਦਿਨ ਵਧੀਆ ਮੌਕਾ ਮਿਲ ਗਿਆ ਬੋਲਣ ਦਾ। 4 ਦਿਨ ਚੈਨਲ ਵਾਲਿਆਂ ਦੀਆਂ ਖਬਰਾਂ ਬਣ ਗਈਆਂ ਬੋਲਣ ਵਾਸਤੇ, ਤੁਸੀਂ ਵੇਖਿਆ ਹੋਣਾ ਤੇ ਵਿਰੋਧੀ ਕਿਵੇਂ ਚੀਕਣ ਡਏ ਉੱਚੀ ਉੱਚੀ, ਹੈਂ ਇਹ ਬਾਹਰ ਲੋਕਾਂ ਦਾ ਨਸ਼ਾ ਛਡਾਉਂਦਾ ਫਿਰਦਾ, ਇਹ ਆਪਦੇ ਭਰਾ ਦਾ ਨਸ਼ਾ ਨਹੀਂ ਛਡਾ ਸਕਿਆ, ਹੈਂ ਆਪਦੇ ਭਰਾ ਨੂੰ ਇਹ ਅੰਮ੍ਰਿਤ ਨਹੀਂ ਛਕਾ ਸਕਿਆ। ਬਾਈ ਉਹਨੇ ਆਵਾਜ਼ ਦਿੱਤੀ ਸੀ ਵੀ ਨਸ਼ਾ ਛੱਡ ਕੇ ਨੌਜਵਾਨ ਅੰਮ੍ਰਿਤ ਛਕੋ, ਤੇ ਨੌਜਵਾਨ ਨਸ਼ਾ ਛੱਡ ਕੇ ਜਿਹੜੇ ਆਏ ਉਹਨਾਂ ਨੇ ਅੰਮ੍ਰਿਤ ਛਕਿਆ। ਹਾਂਜੀ, ਕਿਉਂਕਿ ਉਹਦੇ ਭਰਾ ਦੀ ਜਿਹੜੀ ਗੱਲ ਕਰਦੇ ਆ, ਉਹਦੇ ਭਰਾ ਦੇ ਕੇਸ ਰੱਖੇ ਹੋਏ ਆ। ਹਾਂਜੀ, ਦਾੜਾ ਪ੍ਰਕਾਸ਼ ਆ, ਕਿਉਂਕਿ ਉਹ ਦੁਬਈ 'ਚੋਂ ਪਹਿਲਾਂ ਉਹ ਵੀ ਮੇਰੇ ਸਾਹ ਦੁਬਈ 'ਚ ਹੀ ਰਿਹਾ, ਠੀਕ ਆ ਕਿ ਨਹੀਂ? ਜਿੱਦਣ ਮਹਾਰਾਜ ਦੀ ਕਿਰਪਾ ਹੋ ਗਈ ਉਹਨੇ ਵੀ ਅੰਮ੍ਰਿਤ ਛਕ ਲੈਣਾ, ਠੀਕ ਹੈ ਕਿ ਨਹੀਂ? ਕੋਈ ਆਪਾਂ ਧੱਕਾ ਥੋੜ੍ਹਾ ਕਿਸੇ ਨਾਲ ਕਰ ਸਕਦੇ ਵੀ ਆਪਾਂ ਘਰੋਂ ਕਿਸੇ ਨੂੰ ਚੱਕ ਕੇ ਲਿਆ ਕੇ ਉਹਨੂੰ ਆਨੇ ਵੀ ਖੰਡੇ ਬਾਟੇ ਦੀ ਪੌਲ ਛਕ ਛਕ ਛਕ, ਠੀਕ ਹੈ ਕਿ ਨਹੀਂ? ਅਗਲਾ ਪਹਿਲਾਂ ਇਹ ਕਾਇਮ ਹੋ ਜੇ ਪੂਰਾ ਵੀ ਹਾਂ ਵੀ ਹੁਣ ਛਕਦਾ। ਜਿਹੜੇ ਨੌਜਵਾਨਾਂ ਨੇ ਛਕਿਆ ਉਹ ਆਪਣੇ ਆਪ ਹੀ ਆਏ ਨਾ। ਭਾਈ ਸਾਹਿਬ ਨੇ ਤਾਂ ਇੱਕ ਲੋਕਾਂ ਨੂੰ ਦੱਸਿਆ ਸੀ ਵੀ ਨਸ਼ੇ ਪੱਤੇ ਤੋਂ ਦੂਰ ਹੋ ਕੇ ਗੁਰਬਾਣੀ ਨਾਲ ਜੁੜੋ, ਆਨੰਦ ਜਿਹੜਾ ਆਪਣਾ ਮੁਖੜਾ ਉਹ ਸ੍ਰੀ ਅਨੰਦਪੁਰ ਸਾਹਿਬ ਵੱਲ ਕਰੋ। ਤੇ ਸਾਡੇ ਉਹ ਜਿਹੜੇ ਜੱਬੋ ਲੋਕੀ ਹੋਏ, ਭਰਾ ਨੇ ਅੰਮ੍ਰਿਤ ਨਹੀਂ ਛਕਿਆ, ਉਹਨੇ ਕਿਉਂ ਨਹੀਂ ਛਕਿਆ? ਰੰਗ ਲਾਗਤ ਲਾਗਤ ਰਾਗਤ ਰੇ, ਰੰਗ ਲੱਗਦਾ ਲੱਗਦਾ ਲੱਗ ਜਾਂਦਾ ਹੁੰਦਾ ਬਈ। ਜਿਵੇਂ ਅੰਮ੍ਰਿਤਪਾਲ ਨੂੰ ਰੰਗ ਲੱਗਦਾ ਲੱਗਦਾ ਲੱਗ ਗਿਆ ਨਾ, ਉਵੇਂ ਉਹਦੇ ਭਰਾ ਨੂੰ ਲੱਗ ਜਾਣਾ ਸੀ, ਲੱਗ ਹੀ ਗਿਆ ਸੀ। ਦਾੜਾ ਉਹਨੇ ਪ੍ਰਕਾਸ਼ ਕਰ ਲਈ, ਗੋਲ ਪਰਨਾ ਬੰਨਣ ਲੱਗ ਪਿਆ ਸੀ। ਹੈਂ ਸ੍ਰੀ ਸਾਹਿਬ ਉਹ ਮੇਰੇ ਹਿਸਾਬ 'ਚ ਹੱਥ 'ਚ ਉਹਨੇ ਫੜ ਲਈ ਤੇ ਗਲ 'ਚ ਸਰੋਪਾ ਪਾਉਣ ਲੱਗ ਪਿਆ। ਕੀ ਗੱਲਾਂ ਕਰਦੇ ਹੋ ਤੁਸੀਂ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ, ਹੈਂ? ਇਹ ਤਾਂ ਹੈ ਨਹੀਂ ਸੀ ਕਿ ਭਾਈ ਸਾਹਿਬ ਚੱਕ ਚੱਕ ਕੇ ਨੌਜਵਾਨਾਂ ਨੂੰ ਲਿਆਉਂਦੇ ਸੀ ਘਰਾਂ 'ਚੋਂ ਕੱਢ ਕੱਢ ਕੇ ਵੀ ਆ ਜਾਓ ਆ ਜਾਓ ਆ ਜਾਓ ਅੰਮ੍ਰਿਤ ਛਕ ਲਓ, ਹਾਂ ਮੁੜ ਕੇ ਭਾਵੇਂ ਨਿਭਾਇਆ ਨਾ ਜਾਵੇ, ਹਾਂ ਆਓ, ਹੈਂ ਪੂਰਾ ਮਨ ਬਣਾ ਕੇ ਜਿਹੜਾ ਮਰਜ਼ੀ ਆ ਜਾਓ, ਠੀਕ ਆ। ਤੇ ਜਿਹੜੀ ਨਸ਼ੇ ਵਾਲੀ ਗੱਲ ਆ, ਨਸ਼ੇ 'ਤੇ ਆ ਜਾਓ, ਉਹ ਤਾਂ ਤੁਹਾਨੂੰ ਪਤਾ ਸਰਾਸਰ ਝੂਠ ਆ। ਹਾਂ, ਉਹ ਤਾਂ ਜਦੋਂ ਬੰਦੇ ਦੀ ਬਦਨਾਮੀ ਕਰਨੀ ਹੋਵੇ, ਤੁਹਾਨੂੰ ਮੈਂ ਪਹਿਲਾਂ ਦੱਸਤਾ ਵੀ ਉਹਨਾਂ ਨੂੰ ਪਤਾ ਸੀ ਵੀ ਭਾਈ ਸਾਹਿਬ ਨੇ ਨਸ਼ਾ ਬਹੁਤ ਨੌਜਵਾਨਾਂ ਦਾ ਛਡਾਇਆ, ਠੀਕ ਹੈ ਕਿ ਨਹੀਂ? ਉਹਨਾਂ ਨੂੰ ਪਤਾ ਵੀ ਇਸੇ ਚੀਜ਼ 'ਤੇ ਹੀ ਇਹਦੀ ਬਦਨਾਮੀ ਕਰੋ ਵੀ ਇਹਦਾ ਭਰਾ ਤਾਂ ਖੁਦ ਨਸ਼ਾ ਕਰਦਾ ਫਿਰਦਾ। ਹਾਂ, ਇਹ ਚਾਲਾਂ ਬਹੁਤਾ ਚਿਰ ਨਹੀਂ ਚੱਲਣੀਆਂ, ਲੋਕੀ ਸਭ ਕੁਝ ਜਾਣਦੇ ਆ ਬਾਬੇ, ਉਹ ਸਭ ਕੁਝ ਜਾਣਦੇ ਆ। ਵਿਰੋਧੀਆਂ ਨੂੰ ਤਾਂ ਇਹ ਕੁਛ ਚਾਹੀਦਾ, ਹੋ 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 ਨਸ਼ਾ, ਅੰਮ੍ਰਿਤਪਾਲ ਦਾ ਭਰਾ ਨਸ਼ਾ ਕਰਦਾ, ਭਰਾ ਨਸ਼ਾ ਕਰਦਾ, ਹੈਂ ਝੋਟਾ ਵੀ ਪੋਜ਼ੀਟਿਵ ਕੱਢਤਾ ਸੀ ਅਗਲਿਆਂ ਨੇ।
ਠੀਕ ਹੈ ਨਾ? ਆ ਪਤਾ ਨਹੀਂ ਬਾਬਾ ਕੀ ਲਿਖਦਾ ਵੀ ਪੇਟੀਐਮ ਤਾਂ ਹੁਣ ਆਨਲਾਈਨ ਪੇਟੀਐਮ। ਉਹ ਭਰਾਵਾ, ਆ ਅਦਾਲਤ 'ਚ ਗਏ ਸੀ ਨਾ, ਉਹ ਬਾਈ ਅਦਾਲਤ 'ਚ ਗਏ ਸੀ ਨਾ, ਫਿਰ ਉਹ ਰਿਮਾਂਡ ਲੈ ਲਿਆ ਅਦਾਲਤ 'ਚੋਂ? Video, ਸਬੂਤ, ਆਨਲਾਈਨ ਪੇਟੀਐਮ, ਕੁਛ ਵੀ ਸਾਰਾ ਕੁਛ ਕੱਢਿਆ ਕਰਾਇਆ, ਕੁਛ ਕੀਤਾ ਕਿੱਥੇ ਆ? ਜਦੋਂ ਬਾਈ ਬਦਨਾਮ ਕਰਨਾ ਹੋਵੇ ਨਾ ਬਰਾਬਰ ਦੇ ਬੰਦੇ ਨੂੰ, ਸਾਰਾ ਕੁਝ ਹੋ ਜਾਂਦਾ। ਤੁਸੀਂ ਇਹ ਚਿੰਤਾ ਨਾ ਕਰੋ, ਸਾਰਾ ਕੁਝ ਹੋ ਜਾਂਦਾ, ਸਾਰਾ ਕੁਝ। ਠੀਕ ਹੈ ਨਾ? ਜਸਵੰਤ ਸਿੰਘ ਖਾਲੜਾ ਪਤਾ ਨਾ, ਅਣਪਛਾਤੇ ਜਿਹੜੀਆਂ ਲਾਸ਼ਾਂ ਬਣਾ ਕੇ ਨਹਿਰਾਂ 'ਚ ਰੋੜਤੀਆਂ ਸੀ, ਉਹਨਾਂ ਦੇ ਸਬੂਤ ਇਕੱਠੇ ਕਰਦਾ ਕਰਦਾ ਹਾਂ, ਅਗਲਿਆਂ ਨੇ ਉਹਨੂੰ ਹੀ ਲਾਸ਼ ਬਣਾ ਕੇ ਰੋੜਤਾ, ਬਣਿਆ ਕੁਛ? ਤੁਸੀਂ ਇਕੱਲੇ ਪੇਟੀਐਮ ਤੇ ਬੈਠੇ ਹੋ ਨੇ, ਪੇਟੀਐਮ 'ਚ ਕਰਾਏ ਉਹਨੇ ਪੇਟੀਐਮ। ਬਾਈ ਮੇਰੀ ਸੁਣੋ ਗੱਲ, ਸਾਰਾ ਕੁਝ ਹੋ ਜਾਂਦਾ ਜਦੋਂ ਬਦਨਾਮੀ ਕਰਨੀ ਹੋਵੇ, ਸਾਰਾ ਕੁਝ। ਠੀਕ ਹੈ ਨਾ? ਬਾਬੇ ਮੈਂ ਲਾਈਵ 'ਚ ਯਾਰ ਤੈਨੂੰ ਹੁਣ ਇਸ ਟਾਈਮ ਲੈ ਨਹੀਂ ਸਕਦਾ, ਠੀਕ ਹੈ ਨਾ? ਕਿਉਂਕਿ ਮੈਂ 2-4 ਮਿੰਟ ਲਾਈਵ ਹੋਣਾ ਸੀ, ਮੈਂ ਟਾਈਮ ਪੂਰਾ ਵੀ ਜਾਂ ਤਾਂ ਮੈਂ ਨਾ ਕੱਲ੍ਹ ਨੂੰ ਲਾਈਵ ਹੋ ਜਾਊਂਗਾ ਤੇ ਭਾਵੇਂ ਆਪਾਂ ਘੰਟਾ ਗੱਲ ਕਰ ਲਾਂਗੇ ਲਾਈਵ 'ਚ। ਆਪਣਾ ਤੇਰਾ ਨਾਮ ਬਾਈ ਕੀ ਹੈ ਜਿਹੜਾ ਵੀਰ ਨੇ ਲਿਖਿਆ? ਵੀਰੇ 2 ਮਿੰਟ ਲਾਈਵ 'ਚ ਗੱਲਬਾਤ ਕਰਨ, ਆਪਾਂ ਨੂੰ ਕੋਈ ਗੱਲ ਨਹੀਂ, ਠੀਕ ਹੈ ਨਾ? ਆਪਾਂ ਤਾਂ ਆਪਾਂ ਨੇ ਗੱਲਬਾਤ ਸਾਰੇ ਭਰਾ ਕਰਨ, ਪਰ ਐ ਨਾ ਮੁੜ ਕੇ Video ਆਪਾਂ ਜੇ ਲੰਮੀ ਕਰਦੇ ਆ ਨਾ, ਫਿਰ ਕੋਈ Video ਬੰਦਾ ਸੁਣਦਾ ਨਹੀਂ, ਬੰਦਾ ਉਹਦਾ ਵੀ ਇੰਨੀ ਲੰਮੀ Video, ਉਹ ਫਿਰ ਕੱਟ ਕੁੱਟ ਕੇ ਮਾੜੀ ਮੋਟੀ ਸੁਣਦਾ। ਇਸ ਲਈ ਆਪਾਂ Video ਛੋਟੀ ਬਣਾਈ ਆ। ਤੇ ਮੇਰਾ ਵੀਰ ਮਾਫ ਕਰੀ, ਤੈਨੂੰ ਮੈਂ ਲਾਈਵ ਜ਼ਰੂਰ ਲਊਂਗਾ, ਠੀਕ ਹੈ ਕਿ ਨਹੀਂ? ਮੈਨੂੰ ਤੂੰ ਆਪਣਾ ਨੰਬਰ ਸੈਂਡ ਕਰ ਦੇ, ਨਹੀਂ ਤਾਂ ਮੇਰਾ ਨੰਬਰ ਤਾਂ ਤੁਹਾਨੂੰ ਪਤਾ ਹੀ ਆ, ਮੇਰਾ ਤਾਂ ਪਾਈ ਹੋਇਆ ਨੰਬਰ ਫੇਸਬੁੱਕ ਦੇ ਉੱਤੇ ਵੀ ਜੋ ਵੀ ਆਪਣਾ ਆਨਲਾਈਨ ਲੋਕੇਸ਼ਨ ਪਾਈ ਆ ਜਿੱਥੇ ਬੈਠਿਆ।